ਅੰਗਰੇਜ਼ੀ ਸਿੱਖਣ ਵੇਲੇ ਆਪਾਂ ਬਹੁਤ ਸਾਰੀਆਂ ਜ਼ਰੂਰੀ ਫਰੇਜ਼ਸ ਸਿੱਖਦੇ ਹਾਂ ਤੇ ਉਹਨਾਂ ਬਹੁਤ ਸਾਰੀਆਂ ਜ਼ਰੂਰੀ ਫਰੇਜ਼ਸ ਦੇ ਵਿੱਚੋਂ ਇੱਕ ਆ About to. ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹ ਤਾਂ ਸਿੱਖਣਾ ਹੀ ਆ ਕਿ About to ਨੂੰ ਕਿੱਥੇ ਵਰਤਣਾ, ਇਹਦੇ ਨਾਲ ਨਾਲ ਆਪਾਂ ਇਹ ਵੀ ਸਿੱਖਣਾ ਕਿ ਇਹਨੂੰ ਕਿੱਥੇ ਨਹੀਂ ਵਰਤਣਾ, ਠੀਕ ਹੈ? ਤਾਂ ਜੁੜੇ ਰਹੋ ਕਲਾਸ ਦੇ ਨਾਲ। ਤਾਂ ਸਭ ਤੋਂ ਪਹਿਲਾਂ ਦੇਖੋ ਕਿ ਇਹਨੂੰ ਕਦੋਂ ਵਰਤਣਾ। ਵਰਤਣਾ ਕਦੋਂ ਆ? ਜਦੋਂ ਦੱਸਣਾ ਹੋਵੇ ਕਿ ਕੋਈ ਕੰਮ ਕੋਈ ਕੰਮ ਜਾਂ ਘਟਨਾ ਕੰਮ ਜਾਂ ਘਟਨਾ ਹੋਣ ਵਾਲੀ ਹੈ, ਠੀਕ ਹੈ? ਹੋਣ ਵਾਲੀ ਹੈ ਜਾਂ ਹੋਣ ਵਾਲੀ ਹੋਵੇ, ਠੀਕ ਹੈ? ਕੋਈ ਕੰਮ ਜਾਂ ਕੋਈ ਘਟਨਾ ਥੋੜੇ ਟਾਈਮ ਦੇ ਵਿੱਚ ਹੀ ਹੋਣ ਵਾਲੀ ਆ, ਸ਼ੁਰੂ ਹੋਣ ਵਾਲੀ ਆ, ਮਿੰਟਾਂ ਸਕਿੰਟਾਂ ਦੇ ਵਿੱਚ, ਘੰਟਿਆਂ ਦੇ ਬਾਅਦ ਨਹੀਂ, ਦਿਨਾਂ ਦੇ ਬਾਅਦ ਨਹੀਂ, ਮਿੰਟਾਂ ਸਕਿੰਟਾਂ ਦੀ ਦੇਰੀ ਦੇ ਬਾਅਦ ਹੀ ਕੋਈ ਕੰਮ ਜਾਂ ਕੋਈ ਘਟਨਾ ਹੋਣ ਵਾਲੀ ਆ, ਠੀਕ ਹੈ, ਜਾਂ ਸ਼ੁਰੂ ਹੋਣ ਵਾਲਾ। ਤਾਂ ਹੁਣ ਇਹਨੂੰ ਵਰਤਣਾ ਕਿਵੇਂ ਆ? ਇਹਨੂੰ ਵਰਤਣ ਵਾਸਤੇ ਦੇਖੋ ਫਾਰਮੂਲਾ ਹੈ subject is am are, is am are ਦੇ ਨਾਲ ਹੀ ਇਹ ਜਿਹੜਾ ਲੱਗਣਾ, ਇਹਨੂੰ ਹੈਜ਼ have ਦੇ ਨਾਲ ਵੀ ਲਾਉਣਾ, ਠੀਕ ਹੈ? ਸਬਜੈਕਟ is M R, ਨਾਲ ਇਹਦੇ ਹੈ About to, ਨਾਲ ਹੈ ਵਰਬ ਦੀ ਫਰਸਟ ਫਾਰਮ, ਠੀਕ ਹੈ? Subject is am are, about to, verb the first form. ਇਹਦੇ ਚ ਵਰਬ ਦੀ ਫਰਸਟ ਫਾਰਮ ਹੀ ਲੱਗਣੀ ਹੈ, ਹੋਰ ਕੋਈ ਫਾਰਮ ਨਹੀਂ ਲੱਗਣੀ, ਸੈਕੰਡ ਥਰਡ ਕੋਈ ਨਹੀਂ, ਆਈਐਨਜੀ ਨਹੀਂ, ਕੋਈ ਵੀ ਨਹੀਂ, ਫਰਸਟ ਫਾਰਮ, ਠੀਕ ਹੈ? ਜਿਵੇਂ ਕਹਿਣਾ ਹੋਵੇ ਕਿ ਮਹਿਮਾਨ ਆਉਣ ਵਾਲੇ ਆ, ਮਤਲਬ ਤੁਹਾਨੂੰ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆਉਣ ਵਾਲਾ, ਤੁਹਾਨੂੰ ਉਹਨਾਂ ਨੇ ਨੇੜੇ ਘਰ ਦੇ ਨੇੜੇ ਪਹੁੰਚ ਕੇ ਫੋਨ ਕੀਤਾ ਕਿ ਅਸੀਂ ਆ ਗਏ ਦੋ ਚਾਰ ਮਿੰਟਾਂ 'ਚ, ਠੀਕ ਹੈ? ਤਾਂ ਆਪਾਂ ਕਹਿੰਦੇ ਕਿ ਮਹਿਮਾਨ ਆਉਣ ਵਾਲੇ ਆ। ਤਾਂ ਮਹਿਮਾਨ ਅੰਗਰੇਜ਼ੀ 'ਚ ਕੀ ਹੁੰਦਾ? ਗੈਸਟਸ। ਗੈਸਟਸ। ਤਾਂ is M R ਦੇ ਵਿੱਚੋਂ ਕੀ ਆਉਣਾਗਾ? ਆਰ ਆਊਗਾ, ਕਿਉਂਕਿ ਗੈਸਟ ਜਿਹੜੇ ਹੈਗੇ ਆ ਪਲੂਰਲ ਆ। Guests are about to, about to, verb ਕੀ ਆ? ਆਉਣਾ। Guests are about to come, ਠੀਕ ਹੈ? Guests are about to come ਮਤਲਬ ਮਿੰਟ ਦੋ ਚਾਰ ਮਿੰਟਾਂ ਦੇ ਵਿੱਚ, ਪੰਜ ਸੱਤ ਮਿੰਟਾਂ ਦੇ ਵਿੱਚ ਜਿਹੜੇ ਹੈਗੇ ਤੁਹਾਡੇ ਘਰੇ ਮਹਿਮਾਨ ਆ ਜਾਣੇ ਆ, ਠੀਕ ਹੈ? ਇੱਕ ਹੋਰ ਐਗਜ਼ਾਮਪਲ ਦੇਖੋ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਬੱਸ ਜਿਹੜੀ ਹੈ ਤੁਰਨ ਵਾਲੀ ਆ, ਮਤਲਬ ਬੱਸ ਸਟਾਰਟ ਖੜੀ ਆ, ਸਵਾਰੀਆਂ ਚੜ੍ਹੀ ਜਾਂਦੀਆਂ, ਜਿਵੇਂ ਹੀ ਸਾਰੀਆਂ ਸਵਾਰੀਆਂ ਚੜ੍ਹ ਜਾਣਗੀਆਂ ਬੱਸ ਨੇ ਤੁਰ ਪੈਣਾ, ਮਤਲਬ ਕੁਛ ਕੁ ਸੈਕਿੰਡਾਂ ਦੇ ਅੰਦਰ ਜਿਹੜਾ ਹੈ ਕੋਈ ਕੰਮ, ਕੋਈ ਘਟਨਾ ਹੋਣ ਵਾਲੀ ਹੈ। ਇੱਥੇ ਕੰਮ ਜਾਂ ਘਟਨਾ ਕੀ ਆ? ਮਹਿਮਾਨਾਂ ਦਾ ਆਉਣਾ। ਤਾਂ ਦੂਸਰਾ ਸੈਂਟੈਂਸ ਹੈ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬੱਸ, ਬੱਸ ਜਾਂ ਦਾ bus, bus is about to, ਤੁਰਨ ਵਾਲੀ ਆ। ਤੁਰਨਾ ਬੇਸਿਕਲੀ ਹੁੰਦਾ, ਬੱਸ ਦਾ ਤੁਰਨਾ ਹੁੰਦਾ ਲੀਵ, ਠੀਕ ਹੈ? Bus is about to leave, ਠੀਕ ਹੈ? ਕਿ ਬੱਸ ਜਿਹੜੀ ਹੈ ਕੁਝ ਕੁ ਸੈਕਿੰਡਾਂ ਬਾਅਦ ਤੁਰਨ ਵਾਲੀ ਆ। ਤਾਂ।
ਇਹ ਤਾਂ ਹੋਇਆ ਕਿ ਆਪਾਂ is about to ਨੂੰ ਜਿਹੜਾ ਹੈ ਕਦੋਂ ਕਦੋਂ ਵਰਤਣਾ, ਠੀਕ ਹੈ। ਜੇ ਹੁਣ ਆਪਾਂ ਕਹੀਏ ਕਿ About to ਨੂੰ ਕਿੱਥੇ ਨਹੀਂ ਵਰਤਣਾ ਜਾਂ ਕਦੋਂ ਨਹੀਂ ਵਰਤਣਾ, ਉਹ ਆਪਾਂ ਦੇਖਦੇ ਹਾਂ। ਇੱਕ ਤਾਂ ਹੈ ਲੌਂਗ ਟਰਮ ਫਿਊਚਰ, ਠੀਕ ਹੈ। ਜਦੋਂ ਕੋਈ ਫਿਊਚਰ ਦੇ ਜਦੋਂ ਕੋਈ ਕੰਮ ਜਾਂ ਕੋਈ ਘਟਨਾ ਫਿਊਚਰ ਦੇ ਵਿੱਚ ਬਹੁਤ ਦੇਰ ਬਾਅਦ ਹੋਣੀ ਹੋਵੇ, ਤਾਂ ਉਹਨੂੰ ਜਿਹੜਾ ਹੈ ਆਪਾਂ About to ਦੇ ਨਾਲ ਨਹੀਂ ਲਿਖਣਾ, ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਕਿ I am about to I am about to travel next month, ਠੀਕ ਹੈ। ਦੇਖੋ, is about to ਜਿਹੜਾ ਹੈ ਉਦੋਂ ਲੱਗਦਾ ਹੁੰਦਾ ਜਦੋਂ ਕੋਈ ਕੰਮ ਮਿੰਟਾਂ ਸਕਿੰਟਾਂ ਬਾਅਦ ਜਿਹੜਾ ਹੈ ਸ਼ੁਰੂ ਹੋਣਾ ਹੋਵੇ, ਠੀਕ ਹੈ। ਇੱਥੇ ਆਪਾਂ ਕਹਿ ਰਹੇ ਹਾਂ ਕਿ ਮੈਂ ਅਗਲੇ ਮਹੀਨੇ ਜਿਹੜਾ ਹੈ ਟਰੈਵਲ ਕਰਨ ਵਾਲਾ ਹਾਂ, ਠੀਕ ਹੈ। ਤਾਂ ਅਗਲਾ ਮਹੀਨਾ ਦੇਖੋ, ਹਜੇ ਮਹੀਨਾ ਪੂਰਾ ਹੋਇਆ ਨਹੀਂ, ਇੱਕ ਮਹੀਨੇ ਬਾਅਦ ਦੀ ਗੱਲ ਹੈ। ਤਾਂ ਇੰਨਾ ਲੰਮਾ ਟਾਈਮ ਜਦੋਂ ਪੈਣਾ ਹੋਵੇ ਕਿਸੇ ਕੰਮ ਦੇ ਵਿੱਚ, ਉਹਦੇ ਵਾਸਤੇ ਆਪਾਂ About to ਜਿਹੜਾ ਹੈ ਨਹੀਂ ਵਰਤਣਾ, ਠੀਕ ਹੈ। ਲੌਂਗ ਟਰਮ ਫਿਊਚਰ ਵਾਸਤੇ ਆਪਾਂ About to ਜਿਹੜਾ ਹੈ ਨਹੀਂ ਵਰਤਣਾ, ਠੀਕ ਹੈ। ਇੱਥੇ ਆਪਾਂ ਸਿੰਪਲੀ ਐਂ ਕਹਿ ਸਕਦੇ ਕਿ I will travel next month, ਠੀਕ। ਇੱਕ ਹੋਰ ਹੈ ਜਦੋਂ ਅਨਸਰਟਨ ਪ੍ਰੈਡਿਕਸ਼ਨਸ, ਜਦੋਂ ਤੁਹਾਨੂੰ ਪਤਾ ਨਾ ਹੋਵੇ ਕਿ ਇਹ ਕੰਮ ਜਿਹੜਾ ਹੈ ਹੋਊਗਾ ਕਿ ਨਹੀਂ ਹੋਊਗਾ, ਉਹਦੇ ਵਾਸਤੇ ਵੀ ਜਿਹੜਾ ਹੈ About to ਵਰਤਣਾ ਗਲਤ ਹੈ, ਨਹੀਂ ਵਰਤ ਸਕਦੇ ਆਪਾਂ। ਜਿਵੇਂ ਕਹਿਣਾ ਹੋਵੇ it is about to rain next week, it is about to rain next week. ਦੇਖੋ, ਮੌਸਮ ਸਾਫ਼ ਆ, ਤਾਂ ਕਿਸੇ ਪਾਸਿਓਂ ਦੇਖ ਕੇ ਆਪਾਂ ਨੂੰ ਲੱਗਦਾ ਨਹੀਂ ਕਿ ਮੀਂਹ ਆ ਸਕਦਾ, ਤਾਂ ਆਪਾਂ ਕਿਹੜੇ ਹਿਸਾਬ ਨਾਲ ਕਹਿ ਰਹੇ ਹਾਂ ਕਿ ਮੀਂਹ ਆਊਗਾ ਹਫਤੇ ਦੇ ਅਗਲੇ ਹਫਤੇ ਮੀਂਹ ਆਊਗਾ ਜਾਂ ਅਗਲੇ ਹਫਤੇ ਬਾਰਿਸ਼ ਹੋਣ ਵਾਲੀ ਆ, ਮੀਂਹ ਆਉਣ ਵਾਲਾ, ਠੀਕ ਹੈ। ਜਿਹੜੀ ਚੀਜ਼ ਜਿਹੜੀ ਹੈ ਤੁਸੀਂ ਸ਼ੋਰ ਹੀ ਨਹੀਂ ਹੈ ਕਿ ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ, ਉਹਦੇ ਵਾਸਤੇ ਵੀ ਜਿਹੜਾ ਹੈ About to ਜਿਹੜਾ ਹੈ ਨਹੀਂ ਵਰਤਣਾ, ਠੀਕ ਹੈ। ਇੱਥੇ ਵੀ ਆਪਾਂ About to ਨਹੀਂ ਵਰਤਣਾ। ਇੱਕ ਹੋ ਗਿਆ ਜਦੋਂ when the timing is too far। ਦੇਖੋ, About to ਜਿਹੜਾ ਹੈ ਲੱਗਦਾ ਉਦੋਂ ਹੀ ਹੁੰਦਾ, ਬਾਰ-ਬਾਰ ਮੈਂ ਇੱਕ ਚੀਜ਼ ਦੁਹਰਾ ਰਿਹਾ ਕਿ ਮਿੰਟਾਂ ਸਕਿੰਟਾਂ ਬਾਅਦ ਜਿਹੜਾ ਹੈ ਕੋਈ ਕੰਮ ਹੋ ਜਾਣਾ ਹੋਵੇ, ਠੀਕ ਹੈ, ਸ਼ੁਰੂ ਹੋ ਜਾਣਾ ਹੋਵੇ ਕੋਈ ਕੰਮ, ਤਾਂ ਉੱਥੇ ਲੱਗਣਾ ਹੁੰਦਾ About to. ਇੱਥੇ ਜਿਵੇਂ ਆਪਾਂ ਹੁਣ ਕਹਿ ਰਹੇ ਹਾਂ, ਜਿਵੇਂ ਕਹਿਣਾ ਹੋਵੇ the class is about to start uh, in two hours, ਕਿ ਕਲਾਸ ਜਿਹੜੀ ਹੈ ਦੋ ਘੰਟਿਆਂ ਦੇ ਵਿੱਚ ਸਟਾਰਟ ਹੋਣ ਵਾਲੀ ਆ, ਮਤਲਬ ਕਲਾਸ ਦੋ ਘੰਟੇ ਬਾਅਦ ਸ਼ੁਰੂ ਹੋਣੀ ਆ। About to ਲੱਗਣਾ ਜਦੋਂ ਕੋਈ ਕੰਮ ਮਿੰਟਾਂ ਸਕਿੰਟਾਂ ਦੇ ਅੰਦਰ ਹੀ ਹੋ ਜਾਣਾ ਹੋਵੇ, ਮਿੰਟ ਸਕਿੰਟ ਦੀ ਦੇਰੀ ਹੀ ਲੱਗਦੀ ਹੋਵੇ। ਇੱਥੇ ਦੋ ਘੰਟੇ ਦੀ ਦੇਰੀ ਆ, ਇੰਨਾ ਲੰਮਾ ਟਾਈਮ ਨਹੀਂ ਚੱਲਦਾ ਹੁੰਦਾ, ਠੀਕ ਹੈ। ਤਾਂ ਬੇਸਿਕਲੀ ਪਹਿਲਾ ਔਰ ਦੂਸਰਾ ਜਿਹੜਾ ਹੈ ਥੋੜ੍ਹਾ ਜਿਹਾ ਲਗਭਗ ਸਿਮਿਲਰ ਆ, ਪਰ ਇਹ ਲੌਂਗ ਟਰਮ ਫਿਊਚਰ ਆ, ਫਿਊਚਰ 'ਚ ਬਹੁਤ ਅੱਗੇ। ਇੱਥੇ ਹੈ ਕਿ ਜਦੋਂ ਥੋੜ੍ਹਾ ਟਾਈਮ ਹੀ ਜ਼ਿਆਦਾ ਪਿਆ ਹੋਵੇ ਕੰਮ ਹੋਣ 'ਚ, ਠੀਕ ਹੈ। ਤਾਂ ਇੱਥੇ ਆਪਾਂ ਦੱਸ ਰਹੇ ਹਾਂ ਕਿ ਕੰਮ About to ਜਿਹੜਾ ਹੈ ਕਿੱਥੇ ਲਾਉਣਾ, ਇੱਥੇ ਦੱਸ ਰਹੇ ਹਾਂ ਕਿ About to ਕਿੱਥੇ ਨਹੀਂ ਲਾਉਣਾ, ਠੀਕ। ਤਾਂ ਇੱਥੇ ਵੀ ਜਿਹੜਾ ਹੈ ਜਦੋਂ ਕਿਸੇ ਕੰਮ ਦੇ ਵਿੱਚ ਜਿਹੜੀ ਹੈ ਟਾਈਮ ਜ਼ਿਆਦਾ ਪਿਆ ਹੋਵੇ, ਜ਼ਿਆਦਾ ਲੱਗਦਾ ਹੋਵੇ, ਠੀਕ ਹੈ, ਕੰਮ ਨੂੰ ਸ਼ੁਰੂ ਹੋਣ ਨੂੰ, ਤਾਂ ਉੱਥੇ ਵੀ ਜਿਹੜਾ ਹੈ ਆਪਾਂ About to ਜਿਹੜਾ ਹੈ ਨਹੀਂ ਲਾਉਣਾ, ਠੀਕ। ਤਾਂ ਪ੍ਰੈਜ਼ੈਂਟ ਦੇ ਵਿੱਚ ਆਪਾਂ About to ਵਾਲੀ ਸੈਂਟੈਂਸ is M R ਨਾਲ ਬਣਾਉਂਦੇ ਆ। ਪਾਸਟ ਦੇ ਵਿੱਚ ਜਿਵੇਂ ਆਪਾਂ ਕੋਈ ਸੈਂਟੈਂਸ ਬਣਾਉਣਾ ਹੋਵੇ About to ਦੇ ਨਾਲ, ਜਿਹਦੇ 'ਚ ਆਪਾਂ ਦੱਸਣਾ ਹੋਵੇ ਕਿ ਕਿ ਮੈਂ ਕੱਲ੍ਹ ਆਹ ਕੱਲ੍ਹ ਮੈਂ ਆਹ ਕੰਮ ਕਰਨ ਲੱਗ ਕਰਨ ਵਾਲਾ ਸੀਗਾ, ਠੀਕ ਹੈ, ਜਾਂ ਕਰਨ ਹੀ ਲੱਗਿਆ ਸੀ, ਤਾਂ ਉੱਥੇ ਤੁਸੀਂ ਵਾਜ਼ ਵਰ ਲਾਉਣਾ, ਠੀਕ ਹੈ। ਤਾਂ ਫਿਊਚਰ ਦੇ ਵਿੱਚ ਜਿਹੜਾ ਹੈ ਵਿਲ ਨਹੀਂ ਲੱਗਣਾ, ਠੀਕ ਹੈ, ਵਿਲ ਨਹੀਂ ਲੱਗਣਾ ਮਤਲਬ ਸੌਰੀ ਫਿਊਚਰ ਦੇ ਵਿੱਚ About to ਨਹੀਂ ਲੱਗਣਾ, ਮਤਲਬ About to ਦੇ ਨਾਲ ਫਿਊਚਰ ਵਾਲੇ ਸੈਂਟੈਂਸ ਨਹੀਂ ਬਣਦੇ। ਤੇ ਇਹਨੂੰ ਤੁਸੀਂ ਵਾਜ਼ ਵਰ ਨਾਲ ਪਾਸਟ 'ਚ ਔਰ is M R ਦੇ ਨਾਲ ਪ੍ਰੈਜ਼ੈਂਟ 'ਚ ਬਣਾ ਸਕਦੇ ਹੋ, ਠੀਕ। ਤਾਂ I hope ਕਿ About to ਜਿਹੜਾ ਹੈ ਇਹਨੂੰ ਸਿੱਖਣਾ ਕਰਨਾ ਔਖਾ ਨਹੀਂ ਸੀ। ਫਿਰ ਵੀ ਅਗਰ ਇਹਨੂੰ ਸਿੱਖਣ ਸਮਝਣ 'ਚ ਕੋਈ ਪਰੇਸ਼ਾਨੀ ਆਈ ਹੋਵੇ, ਕੋਈ ਚੀਜ਼ ਨਾ ਸਮਝ ਆਈ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.